ਅੱਜ ਰਾਮਾਂ ਸਹਾਰਾ ਕਲੱਬ ਵੱਲੋਂ ਸਨਮਾਨ ਸਮਾਰੋਹ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਾਹਿਬਾਨ ਇਸ ਸਮਾਰੋਹ ਵਿੱਚ ਬੜੇ ਉਤਸ਼ਾਹ ਨਾਲ ਪਹੁੰਚੇ। ਇਹਨਾਂ ਤੋਂ ਇਲਾਵਾ ਇਸ ਸਨਮਾਨ ਸਮਾਰੋਹ ਦੌਰਾਨ ਬ੍ਰਹਮਾ ਕੁਮਾਰੀ ਆਸ਼ਰਮ ਦੀ ਮੁਖੀ ਮਧੂ ਜੀ ਨੇ ਵੀ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਸਨਮਾਨ ਸਮਾਰੋਹ ਦੇ ਮੁੱਖ ਮਹਿਮਾਨ ਹਿੰਦੂ ਐਜੂਕੇਸ਼ਨ ਦੇ ਮੈਨੇਜਰ ਸ਼੍ਰੀ ਇੰਦਰ ਕੁਮਾਰ ਗੋਇਲ ਜੀ ਸਨ। ਅਸ਼ੋਕ ਕੁਮਾਰ ਬੰਗੀ ਜੀ ਨੇ ਆਪਣੇ ਸੰਬੋਧਨ ਦੌਰਾਨ ਰਾਮਾਂ ਸਹਾਰਾ ਕਲੱਬ ਦੇ ਪ੍ਰਧਾਨ ਡਾਕਟਰ ਸੋਹਣ ਲਾਲ ਕਲਿਆਣੀ ਅਤੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਸਮਾਜ ਸੇਵੀ ਕੰਮਾਂ ਵਿੱਚ ਆਪਣੇ ਤਨ ਮਨ ਨਾਲ ਸੇਵਾ ਕਰਨ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਹਿੰਦੂ ਸੈਕੰਡਰੀ ਸਕੂਲ ਦੀ ਸਾਰੀ ਮੈਨੇਜਮੈਂਟ ਹਾਜ਼ਰ ਸੀ। ਸੋ ਪੱਤਰਕਾਰ ਅਸ਼ੋਕ ਕੁਮਾਰ ਦੀ ਰਾਮਾ ਮੰਡੀ ਤੋਂ ਵਿਸ਼ੇਸ਼ ਰਿਪੋਰਟ।
हमारे रिस्पेक्टेड सम्मानीय मंचस्थ हमारे मुख्य मेहमान और उनके साथीगण और हमारे बीच में पधारे हुए सभी प्यारे मंदिर के भाई और जन सेवा करने वाले हमारे मुख्य मेहमान के उद्बोधन करेंगे, उपस्थित हैं। आज का दिन हम सबके लिए एक प्रेरणादायी दिन है कि सेवा कितनी शक्ति देती है, कितना बल देती है, ये हम सबको प्रेरणा लेने की जरूरत है। जैसा कि हमारे डॉक्टर साहब बता रहे थे कि सच में गर्मी में हम लोग बाहर निकलने से ही सोचते हैं, लेकिन कुछ लोग जो है बाहर निकल करके सेवा के लिए आते हैं, ये बहुत बड़ी बात है। सेवा हमें कहते हैं, सुना तो हमने बहुत है ना, सेवा ही मेवा देती है, लेकिन सेवा शक्ति है, सेवा।
ਸਾਡੇ ਵਿਚਕਾਰ ਸ਼੍ਰੀ ਹਰਬੰਸ ਲਾਲ ਜੀ। ਸਨਮਾਨ ਸਮਾਰੋਹ ਦੇ ਮੁੱਖ ਮਹਿਮਾਨ ਇੰਦਰ ਗੋਇਲ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ ਤੇ ਸਾਡੇ ਮਧੂ ਦੀਦੀ ਜੀ ਔਰ ਸਾਹਮਣੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਹਸਤੀਆਂ। ਵੀਰੋ, ਜਿਹੜਾ ਇਹ ਅੱਜ ਸਹਾਰਾ ਕਲੱਬ ਦਾ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਜਲ ਸੇਵਾ ਫਰਿਸ਼ਤੇ, ਮੈਂ ਤਾਂ ਇਹੀ ਕਹੂੰਗਾ ਕਿ ਇਕੱਲੀ ਜਲ ਸੇਵਾ ਨਹੀਂ, ਸਹਾਰਾ ਕਲੱਬ ਵਾਲੇ ਜਿੱਥੇ ਵੀ ਮੰਡੀ ਦੇ ਵਿੱਚ, ਚਾਹੇ ਉਹ ਪਿਛਲੇ ਟਾਈਮ ਦੇ ਵਿੱਚ ਕਰੋਨਾ ਕਾਲ ਆਇਆ ਜਾਂ ਮੰਡੀ ਦੇ ਵਿੱਚ ਹੋਰ ਵੀ ਕਿਸੇ ਕਿਸਮ ਦੀ ਜਿਹੜੀ ਸਮਾਜਿਕ ਤੌਰ ਤੇ ਲੋੜ ਹੁੰਦੀ ਹੈ, ਸਹਾਰਾ ਕਲੱਬ ਉਹਦੇ ਵਿੱਚ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਦੇ ਆ। ਔਰ ਜਿਹੜੇ
ਉਹਨਾਂ ਉਹ ਆਪਣੇ ਲੀਡਰ ਦੇ ਪ੍ਰੈਜ਼ੀਡੈਂਟ ਨੇ ਬੰਸ ਜੀ, ਉਹਨਾਂ ਨੂੰ ਤੇ ਕਦੇ ਆਓ ਜੀ, ਆਓ। ਇੱਕ ਉਹ ਸੀਗਾ ਭੈਣ ਜੀ, ਪੁੱਛੋ ਭੈਣ ਜੀ, ਆਓ ਜੀ, ਆਓ ਜੀ, ਆਪ ਆਓ ਜੀ, ਮੈਡਮ ਜੀ ਆਓ ਜੀ, ਚਲੋ ਜੀ, ਆਓ।
ਤੇ ਅੱਜ ਦਾ ਸਮਾਗਮ ਸਹਾਰਾ ਕਲੱਬ ਵੱਲੋਂ ਸ਼੍ਰੀ ਸੋਹਣ ਲਾਲ ਜੀ, ਡਾਕਟਰ ਸੋਹਣ ਲਾਲ ਜੀ ਕਲਿਆਣੀ, ਪ੍ਰੈਜ਼ੀਡੈਂਟ
ਸਹਾਰਾ ਕਲੱਬ ਤੇ ਉਹਨਾਂ ਦੀ ਟੀਮ ਵੱਲੋਂ ਹਿੰਦੂ ਹਾਈ ਸਕੂਲ ਦੇ ਹਾਲ ਵਿੱਚ ਰੱਖਿਆ ਗਿਆ ਅਤੇ ਕੁਝ ਮੇਰੇ ਨਾਲ ਮੇਰੇ ਸਹਿਯੋਗੀ ਸ਼੍ਰੀ ਮੇਹਰ ਚੰਦ ਜੀ ਚਲਾਣਾ, ਜੋ ਕਿ ਇਸ ਵੇਲੇ ਹਿੰਦੂ ਹਾਈ ਸਕੂਲ ਦੇ ਮੌਜੂਦਾ ਪ੍ਰਧਾਨ ਨੇ, ਮਧੂ ਦੀਦੀ ਜੀ, ਸ਼੍ਰੀ ਰਜੇਸ਼ ਕੁਮਾਰ ਜੀ ਠੇਕੇਦਾਰ, ਜੋ ਇਸ ਵੇਲੇ ਮੌਜੂਦਾ ਟੀਮ ਦੇ ਪੈਟਰਨ ਨੇ, ਸ਼੍ਰੀ ਜਨਿੰਦਰ ਜੈਨ ਜੀ, ਇਹ ਵੀ ਮੇਰੇ ਨਾਲ ਆਏ ਨੇ, ਇਹ ਵੀ ਮੌਜੂਦਾ ਟੀਮ ਦੇ ਪੈਟਰਨ ਨੇ, ਸ਼੍ਰੀ ਗੋਲਡੀ ਮਹੇਸ਼ਵਰੀ ਜੀ, ਮੇਰੇ ਬਹੁਤ ਹੀ ਅਜੀਜ਼, ਇਹ ਵੀ ਸਾਡੇ ਸਕੂਲ ਦੇ ਜੋ ਹੈ ਜੋ ਵੀ ਸਾਡੇ ਫੰਕਸ਼ਨ ਨੇ ਉਹਨਾਂ ਦੇ ਹੈੱਡ ਨੇ, ਮੇਰੇ ਛੋਟੇ ਭਾਈ ਸ਼੍ਰੀ ਅਸ਼ੋਕ ਮੰਗੀ ਜੀ, ਜਿਨ੍ਹਾਂ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ। ਮੈਂ ਇਸ ਸੰਸਥਾ ਬਾਰੇ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਕਿ ਜੋ ਕੁਝ ਇਹ ਸੰਸਥਾ ਡਾਕਟਰ ਸੋਹਣ ਲਾਲ ਜੀ ਕਲਿਆਣੀ ਦੀ ਡਾਕਟਰ ਸਾਹਿਬ ਦੀ ਨਿਗਰਾਨੀ ਦੇ ਥੱਲੇ ਕੰਮ ਕਰ ਰਹੀ ਹੈ, ਮੈਂ ਉਸ ਨੂੰ
ਅੱਜ ਸਹਾਰਾ ਕਲੱਬ ਵੱਲੋਂ ਜੋ ਸਨਮਾਨ ਕੀਤਾ ਗਿਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੋਲਦੇ ਬੋਲਣਾ। ਅੱਜ ਦਾ ਜੋ ਇਹ ਸਨਮਾਨ ਸਮਾਰੋਹ ਹੈ, ਸਹਾਰਾ ਕਲੱਬ ਵੱਲੋਂ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਸਹਾਰਾ ਕਲੱਬ ਦੇ ਪ੍ਰਧਾਨ ਡਾਕਟਰ ਸੋਹਣ ਕਲਿਆਣੀ ਜੀ ਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਸਹਾਰਾ ਕਲੱਬ ਦੇ ਜਿੰਨੇ ਵੀ ਵਲੰਟੀਅਰ ਹੈ ਉਹ ਦਿਨ ਰਾਤ ਸੇਵਾ ਕਰਦੇ ਆ। ਔਰ ਸਭ ਤੋਂ ਖਾਸ ਜਦੋਂ ਸਟੇਸ਼ਨ ਤੇ ਗੱਡੀ ਦਾ ਆਉਂਦੀ ਹੈ ਤਾਂ ਸਵਾਰੀਆਂ ਨੂੰ ਤਪਦੀ ਗਰਮੀ ਦੇ।